ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ Shiromani Akali Dal ਦੀ। Shiromani Akali Dal ਦੀ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਨਿਰਾਸ਼ਾਜਨਕ ਹਾਰ ਹੋਈ ਹੈ Shiromani Akali Dal ਦੀ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜਾ ਭਾਂਬੜ ਹੈ ਉਹ ਪੂਰੀ ਤਰ੍ਹਾਂ ਮਚਿਆ ਹੋਇਆ ਹੈ Shiromani Akali Dal ਦੇ ਖੇਮੇ ਦੇ ਵਿੱਚ। ਕੁਝ ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ, ਜਿਵੇਂ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਮਨਪ੍ਰੀਤ ਇਆਲੀ ਅਤੇ ਹੋਰ ਚੀਮਾ ਵਰਗੇ, ਜਿਹੜੇ ਚਾਹੁੰਦੇ ਨੇ ਕਿ ਪ੍ਰਧਾਨਗੀ ਛੱਡ ਦੇਣ ਸਰਦਾਰ ਸੁਖਬੀਰ ਸਿੰਘ ਬਾਦਲ। ਦੱਸ ਦਈਏ ਕਿ ਕੱਲ ਬਾਗੀ ਹੋਏ Shiromani Akali Dal ਦੇ ਉਮੀਦਵਾਰ ਜਿਹੜੇ ਹਾਰੇ ਵੀ ਹੋਏ ਸੀ, ਉਹਨਾਂ ਨੇ ਕੱਲ ਇੱਕ ਮੀਟਿੰਗ ਕੀਤੀ ਜਲੰਧਰ ਦੇ ਵਿੱਚ, ਜਿਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ Shiromani Akali Dal ਦੀ ਜਿਹੜੀ ਪ੍ਰਧਾਨਗੀ ਹੈ, ਜਿਸ ਦੇ ਹੁਣ ਮਾਲਕ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕਿਹਾ ਕਿ ਲੋਕ ਸਭਾ ਦੀਆਂ ਚਾਹੇ ਚੋਣਾਂ ਹੋਣ, ਚਾਹੇ ਚੋਣਾਂ ਹੋਣ ਵਿਧਾਨ ਸਭਾ ਦੀਆਂ, ਇਹ ਦੋਵੇਂ ਚੋਣਾਂ ਦੇ ਜ਼ਿੰਮੇਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਜਦੋਂ Shiromani Akali Dal ਦੀ ਕਮਾਂਡ ਆਈ ਹੈ, ਉਸ ਦਿਨ ਤੋਂ Shiromani Akali Dal ਪਾਰਟੀ ਦਾ ਜਿਹੜਾ ਦਿਨ ਬਰ ਦਿਨ ਘਾਣ ਹੋ ਹੋ ਰਿਹਾ ਹੈ। ਪਾਰਟੀ ਨੇ ਪ੍ਰੋਗਰੈਸ ਨਹੀਂ ਕੀਤੀ, ਪਾਰਟੀ ਨੂੰ ਘਾਟਾ ਪਿਆ ਹੈ। ਇਸ ਨੂੰ ਲੈ ਕੇ ਸਾਰਿਆਂ ਨੇ ਚਿੰਤਾ ਪ੍ਰਗਟ ਕੀਤੀ ਹੈ। ਚੰਦੂ ਮਾਜਰਾ, ਬੀਬੀ ਜਗੀਰ ਕੌਰ, ਡਾਕਟਰ ਚੀਮਾ, ਰਖੜਾ, ਪ੍ਰਤਾਪ ਸਿੰਘ ਕੈਰੋਂ ਸਾਰੇ ਅੱਜ ਇਕੱਠੇ ਹੋਏ, ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ Shiromani Akali Dal ਦੇ ਪ੍ਰਧਾਨ ਨੂੰ ਉਸ ਦੀ ਕੁਰਸੀ ਤੋਂ ਲਾਹਿਆ ਜਾਵੇ। ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਅਨੰਦਪੁਰ ਅਕਾਲ ਤਖਤ ਤੇ ਜਾ ਕੇ ਅਸੀਂ ਨਤਮਸਤਕ ਹੋਵਾਂਗੇ ਅਤੇ ਜਿਹੜੀਆਂ ਅਸੀਂ ਗਲਤੀਆਂ ਕੀਤੀਆਂ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਮੁੱਦਾ ਲੈ ਕੇ, ਬਹਿਬਲ ਕਲਾਂ ਦਾ ਗੋਲੀਕਾਂਡ ਅਤੇ ਹੋਰ ਬੜੀਆਂ ਵੱਡੀਆਂ ਜਿਹੜੀਆਂ ਨਾ ਬਖਸ਼ਿਸ਼ਯੋਗ ਨੇ Shiromani Akali Dal ਦੇ ਆਗੂਆਂ ਨੂੰ, ਉਹ ਅਸੀਂ ਕੀਤੀਆਂ ਨੇ। ਇਸ ਲਈ ਅਸੀਂ ਅਕਾਲ ਤਖਤ ਤੇ ਸਾਰੇ ਤਲਬ ਹੋਵਾਂਗੇ, ਪਹਿਲਾਂ ਆਪਣੇ ਕੀਤੇ ਗੁਨਾਹਾਂ ਦੀ ਮਾਫੀ ਮੰਗਾਂਗੇ, ਉਸ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਜਿਹੜਾ ਅਸੀਂ ਮਤਾ ਪਾਸ ਕਰਕੇ ਲੈ ਕੇ ਚੱਲੇ ਹਾਂ ਪ੍ਰਧਾਨਗੀ ਵਾਸਤੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪ੍ਰਧਾਨਗੀ ਤੇ ਰਹਿਣ। ਉਹਨਾਂ ਨੇ ਮਤਾ ਪਾਸ ਕਰ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਸ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਲਾਹਿਆ ਜਾਵੇ। ਹੁਣ ਇਹ ਦੇਖਣਾ ਹੋਵੇਗਾ, ਜੇਕਰ ਉਧਰ ਸੁਖਬੀਰ ਬਾਦਲ ਨੇ ਵੀ ਕਹਿਤਾ ਹੈ ਕਿ ਮੈਂ ਜੇ ਮੈਨੂੰ ਮੇਰੇ ਨਾਲ ਸਹਿਮਤ ਨਹੀਂ, ਮੇਰੀ ਪ੍ਰਧਾਨਗੀ ਤੋਂ ਨਾ ਖੁਸ਼ ਨੇ, ਮੈਂ ਇੱਕ ਮਿੰਟ ਦੇ ਵਿੱਚ ਆਪਣੀ ਪ੍ਰਧਾਨਗੀ ਦਾ ਅਹੁਦਾ ਛੱਡ ਦਿਆਂਗਾ। ਹੁਣ ਸਵਾਲ ਇਹ ਖੜਾ ਹੁੰਦਾ ਹੈ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੰਦੇ ਨੇ, ਤੇ ਫਿਰ ਪਾਰਟੀ ਦਾ ਪ੍ਰਧਾਨ ਕੌਣ ਹੋਵੇਗਾ? ਕੀ ਬੀਬੀ ਜਗੀਰ ਕੌਰ ਹੋਵੇਗੀ? ਕੀ ਚੰਦੂ ਮਾਜਰਾ ਹੋਵੇਗਾ? ਮਨਪ੍ਰੀਤ ਇਆਲੀ ਹੋਵੇਗਾ? ਡਾਕਟਰ ਚੀਮਾ ਹੋਵੇਗਾ? ਰਖੜਾ ਹੋਵੇਗਾ? ਕੌਣ ਹੋਵੇਗਾ Shiromani Akali Dal ਦਾ ਪਾਰਟੀ ਪ੍ਰਧਾਨ? ਹੁਣ ਇਸ ਗੱਲ ਤੇ ਨਿਸ਼ਾਨੀਆਂ ਸਵਾਲ ਖੜੇ ਹੋ ਰਹੇ ਨੇ। ਲੇਕਿਨ ਕੱਲ ਜਿਹੜਾ ਹੈ ਜਲੰਧਰ ਦੇ ਵਿੱਚ ਸਾਰੇ ਟਕਸਾਲੀ Shiromani Akali Dal ਦੇ ਆਗੂ ਜਿਹੜੇ ਕਾਫੀ ਦਿਨਾਂ ਤੋਂ ਉਂਗਲ ਖੜੀ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਅਤੇ ਉਸ ਦੇ ਕੰਮਾਂ ਤੇ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਕਿਉਂਕਿ ਦੋਨਾਂ ਚੋਣਾਂ ਦਾ ਜਿਹੜਾ ਜ਼ਿੰਮੇਵਾਰ ਉਹ ਠਹਿਰਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਇਸ ਲਈ ਉਹ ਚਾਹੁੰਦੇ ਨਹੀਂ ਕਿ ਸਰਦਾਰ ਸੁਖਬੀਰ ਬਾਦਲ ਹੁਣ ਪ੍ਰਧਾਨਗੀ ਦੀ ਕੁਰਸੀ ਤੇ ਰਹਿਣ। ਮਤਾ ਪਾਸ ਕਰ ਦਿੱਤਾ ਗਿਆ ਹੈ ਅਤੇ ਇੱਕ ਜਿਹੜੀ ਜੁਲਾਈ ਨੂੰ ਸਾਰੇ ਜਿਹੜੇ ਬਾਗੀ ਆਗੂ ਨੇ, ਜਾਂ ਕਹਿ ਦਈਏ Shiromani Akali Dal ਦੇ ਟਕਸਾਲੀ ਆਗੂ ਨੇ, ਉਹ ਸਾਰੇ ਇਕੱਠੇ ਹੋ ਕੇ ਸ਼੍ਰੀ ਅਤਾਲ ਅਕਾਲ ਤਖਤ ਜਾ ਕੇ ਉੱਥੇ ਪੇਸ਼ ਹੋਣਗੇ, ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਣਗੇ। ਮਾਫੀ ਮੰਗਣ ਤੋਂ ਬਾਅਦ ਫਿਰ ਡਿਸਾਈਡ ਕੀਤਾ ਜਾਵੇਗਾ ਕਿ ਅਗਲਾ ਪ੍ਰਧਾਨ Shiromani Akali Dal ਦਾ ਕੌਣ ਹੋਵੇਗਾ। ਇਹ ਆਉਣ ਵਾਲੀ ਇੱਕ ਤਰੀਕ ਦੱਸੇਗੀ। ਧੰਨਵਾਦ।